ਕਹਿੰਦੇ ਨੇ ਜ਼ਿੰਦਗੀ ਉਹ ਚੀਜ਼ ਹੈ ਜੋ ਕਿਸੇ ਵੀ ਵਿਅਕਤੀ ਨੂੰ ਕਿਸੇ ਵੀ ਵਕਤ ਕਿਤੇ ਵੀ ਲੈ ਕੇ ਜਾ ਸਕਦੀ ਹੈ, ਤੇ ਰੱਬ ਉਸ ਸ਼ੈ ਦਾ ਨਾਮ ਹੈ ਜੋ ਰਾਜੇ ਨੂੰ ਫੜ ਕੇ ਭਿਖਾਰੀ ਬਣਾ ਦਿੰਦਾ ਹੈ ਤੇ ਭਿਖਾਰੀ ਤੋਂ ਜਿਹੜਾ ਆ ਰਾਜਾ ਬਣਾ ਦਿੰਦਾ। ਕਰੋੜਾਂ ਦੀ ਜ਼ਮੀਨ ਸੀਗੀ, ਅੱਜ ਕਿਸ ਤਰੀਕੇ ਨੇ ਕਿਸਮਤ ਨੇ ਪਲਟਾ ਮਾਰਿਆ ਕਿ ਤੁਹਾਨੂੰ ਅੱਜ ਇਹ ਕੰਮ ਕਰਕੇ ਕਹਿ ਲਓ ਕਿਤੇ ਨਾ ਕਿਤੇ ਵੀ ਰੋਜੀ ਰੋਟੀ ਕਮਾਉਣੀ ਪੈ ਰਹੀ ਹੈ?
ਸੋਚਿਆ ਸੀ ਕਿ ਮਹਿੰਗੀਆਂ 1.5 ਕਰੋੜ ਰੁਪਏ ਕਿੱਲੇ ਦੀ ਜ਼ਮੀਨ ਵੇਚ ਕੇ ਜ਼ਿਆਦਾ ਜ਼ਮੀਨ ਲੈ ਲਾਂਗੇ ਔਰ ਕੋਠੀਆਂ ਗੱਡੀਆਂ ਲਵਾਂਗੇ, ਲੇਕਿਨ ਆਪਣੀ ਮਾਂ ਨੂੰ ਜਦੋਂ ਵੇਚਿਆ ਤਾਂ ਉਹਦਾ ਨਤੀਜਾ ਮੇਰੇ ਨਾਲ ਇਹ ਹੋਇਆ ਕਿ ਆਪਾਂ ਰੋਟੀ ਤੋਂ ਵੀ ਮੁਹਤਾਜ ਹੋ ਗਏ।
ਜ਼ਮੀਨ ਸੀਗੀ ਕੋਲ, ਭਾਵੇਂ ਪੱਲੇ ਕੱਖ ਵੀ ਨਾ ਹੋਵੇ, ਜ਼ਮੀਨ ਸੀਗੀ ਰੱਖੀ ਹੋਈ ਸੀ, ਆਪਣੀ ਖੁਦ ਦੀ ਜ਼ਮੀਨ ਸੀ, ਪੁਰਖਿਆਂ ਦੀ ਜ਼ਮੀਨ ਸੀ, ਜਦੋਂ ਉਹ ਚਲੇਗੀ ਜ਼ਿੰਦਗੀ ਦੇ ਵਿੱਚ ਕਿੰਨਾ ਕੁ ਬਦਲਾਅ ਆਇਆ? ਟੁੱਟੇ ਹੋਏ ਹੋਵੋਗੇ ਜ਼ਰੂਰ ਇੱਕ ਵਾਰ।
ਆਪਣੇ ਭਾਈ ਭੈਣਾਂ ਨੇ ਸਭ ਨੇ ਮੂੰਹ ਮੋੜ ਲਿਆ ਹੈ ਨਾ, ਰਿਸ਼ਤੇਦਾਰਾਂ।
ਪੈਸਾ ਹੈ ਤਾਂ ਸਭ ਕੁਝ ਹੈ।
ਬਿਲਕੁਲ। ਔਰ ਜਦੋਂ ਤੁਹਾਡੇ ਕੋਲ ਪੈਸਾ ਨਹੀਂ ਤਾਂ ਆਪਣੇ ਰਿਸ਼ਤੇਦਾਰਾਂ 'ਚ, ਭਾਈ ਭੈਣਾਂ 'ਚ ਵੀ ਇੱਜ਼ਤ ਨਹੀਂ ਹੈਗੀ। ਦੇਖੋ ਜੀ, ਦੌਰ ਤਾਂ ਆਪਾਂ ਹੰਢਾਇਆ ਉਹ, ਔਰ ਮੇਰੇ ਕੋਲ ਲਫ਼ਜ਼ ਨਹੀਂ ਹੈਗੇ। ਟੋਟਲ 22 ਕਿੱਲੇ ਜ਼ਮੀਨ ਸੀਗੀ ਔਰ ਉਹਦੇ 'ਚ ਸਾਡਾ 10ਵਾਂ ਹਿੱਸਾ ਬਣਦਾ ਸੀ ਤਕਰੀਬਨ, ਅਤੇ ਬਸ ਸਾਰੇ ਹੀ ਬੰਦੇ ਰੁਲ ਗਏ ਉਹਦੇ 'ਚ। ਪ੍ਰੈਕਟੀਕਲ ਜੇ ਤੁਸੀਂ ਤੌਰ 'ਤੇ ਦੇਖੋ ਤਾਂ ਜ਼ਮੀਨ ਦੇ ਵਿੱਚ ਤੁਸੀਂ ਭਾਵੇਂ ਸਬਜ਼ੀਆਂ ਲਾ ਲਓ, ਕੋਈ ਡੰਗਰ ਡੈਅਰੀ ਫਾਰਮ ਕਰ ਲਓ, ਕੋਈ ਬੱਕਰੀਆਂ ਰੱਖ ਲਓ, ਮੁਰਗੀ ਫਾਰਮ ਰੱਖ ਲਓ, ਲੇਕਿਨ ਜ਼ਮੀਨਾਂ ਨਾ ਵੇਚੋ। ਮੈਂ ਤਾਂ ਬੇਨਤੀ ਕਰ ਸਕਦਾ। ਅਸੀਂ ਤਾਂ ਗੋਭੀ ਔਰ ਆਲੂ ਦੇ ਕਾਸ਼ਤਕਾਰ ਸੀਗੇ ਔਰ ਹੁਣ ਦੌਰ ਚਲੇ ਗਿਆ ਇਹੋ ਜਿਹਾ ਕਿ ਆਪਣੀ ਜੇਬ ਵਿੱਚ ਦਵਾਨੀ ਹੈ ਨਹੀਂ, ਤਾਂ ਠੇਕੇ ਵਾਲੇ ਵੀ ਅੱਜ ਕੱਲ੍ਹ ਕਹਿੰਦੇ ਕਿ ਸਾਨੂੰ ਰਕਮ ਅੱਧ ਤਾਂ ਦਿਓ ਪਹਿਲਾਂ। ਦੱਸਣ ਦੀ ਲੋੜ ਨਹੀਂ, ਭਾਵੇਂ ਅਕਾਲ ਪੁਰਖ ਨੇ ਜੋ ਵੀ ਰਚਨਾ ਰਚੀ, ਆਪਾਂ ਉਹਦੇ 'ਚ ਭਾਵੇਂ ਆਪਣੀ ਕਿਸਮਤ ਦੇ ਹੀ ਲੇਖ ਸੀਗੇ ਇਹ, ਲੇਕਿਨ ਸਭ ਕੁਝ ਹੁੰਦੇ ਹੋਏ ਵੀ ਅੱਜ ਆਪਾਂ ਰੋਡ 'ਤੇ ਹੈ ਔਰ 1000-1200 ਰੁਪਏ ਦੀ ਦਿਹਾੜੀ 'ਤੇ ਮੁਹਤਾਜ ਹੋ ਗਏ।
Nirpakh Post ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਰਾਜ। ਕਹਿੰਦੇ ਨੇ ਜ਼ਿੰਦਗੀ ਉਹ ਚੀਜ਼ ਹੈ ਜੋ ਕਿਸੇ ਵੀ ਵਿਅਕਤੀ ਨੂੰ ਕਿਸੇ ਵੀ ਵਕਤ ਕਿਤੇ ਵੀ ਲੈ ਕੇ ਜਾ ਸਕਦੀ ਹੈ, ਤੇ ਰੱਬ ਉਸ ਸ਼ੈ ਦਾ ਨਾਮ ਹੈ ਜੋ ਰਾਜੇ ਨੂੰ ਫੜ ਕੇ ਭਿਖਾਰੀ ਬਣਾ ਦਿੰਦਾ ਹੈ ਤੇ ਭਿਖਾਰੀ ਤੋਂ ਜਿਹੜਾ ਆ ਰਾਜਾ ਬਣਾ ਦਿੰਦਾ। ਸੋ ਬਿਲਕੁਲ ਅਜਿਹੀ ਇੱਕ ਕਹਾਣੀ ਤੁਹਾਡੇ ਸਾਹਮਣੇ ਲੈ ਕੇ ਅੱਜ ਹਾਜ਼ਰ ਹੋਏ ਆ, ਰਾਜਿੰਦਰ ਸਿੰਘ ਜੀ ਦੀ ਕਹਾਣੀ, ਜੋ ਕਿ ਇੱਕ ਸਮੇਂ ਦੇ ਵਿੱਚ ਕਰੋੜਾਂ ਦੀ ਜ਼ਮੀਨ ਦੇ ਮਾਲਕ ਸੀਗੇ, ਪਰ ਅੱਜ ਸਮਾਂ ਅਜਿਹਾ ਆਇਆ, ਉਹਨਾਂ ਦੀ ਇੱਕ ਗਲਤੀ ਕਹਿ ਲਓ ਜਾਂ ਫਿਰ ਕਿਸਮਤ ਦਾ ਖੇਡ ਕਹਿ ਲਓ, ਅੱਜ ਉਹ ਇਸ ਥਾਂ ਤੇ ਜਿਹੜਾ ਆ ਛੋਟੀ ਜਿਹੜੀ ਹੈ ਰੇੜੀ ਫੜੀ ਲਾਉਂਦੇ ਨੇ ਤੇ ਚਿਕਨ ਰੋਟੀ ਵੇਚਣ ਦਾ ਕੰਮ ਕਰਦੇ ਨੇ, ਉਸ ਦੇ ਨਾਲ ਮੁਸ਼ਕਿਲ ਦੇ ਨਾਲ ਆਪਣਾ ਗੁਜ਼ਾਰਾ ਚਲਾਉਂਦੇ ਨੇ। ਸੋ ਆਪਾਂ ਰਾਜਿੰਦਰ ਸਿੰਘ ਜੀ ਨਾਲ ਗੱਲਬਾਤ ਕਰਾਂਗੇ, ਉਹਨਾਂ ਦੀ ਇਸ ਦੇ ਪਿੱਛੇ ਦੀ ਕਹਾਣੀ ਕੀ ਆ। ਸੋ ਬਿਲਕੁਲ ਰਾਜਿੰਦਰ ਸਿੰਘ ਜੀ, ਬੜੀ ਚਰਚਾ ਆ, ਕਹਿੰਦੇ ਇੱਕ ਸਮੇਂ ਦੇ ਵਿੱਚ ਤੁਹਾਡੀ ਕਰੋੜਾਂ ਦੀ ਜ਼ਮੀਨ ਸੀਗੀ, ਅੱਜ ਕਿਸ ਤਰੀਕੇ ਨੇ ਕਿਸਮਤ ਨੇ ਪਲਟਾ ਮਾਰਿਆ ਕਿ ਤੁਹਾਨੂੰ ਅੱਜ ਇਹ ਕੰਮ ਕਰਕੇ ਕਹਿ ਲਓ ਕਿਤੇ ਨਾ ਕਿਤੇ ਵੀ ਰੋਜੀ ਰੋਟੀ ਕਮਾਉਣੀ ਪੈ ਰਹੀ ਹੈ, ਪਰਿਵਾਰ ਦਾ ਗੁਜ਼ਾਰਾ ਕਰਨਾ ਪੈ ਰਿਹਾ?
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਕਰਦਾ ਨਿਰਪੱਖ ਚੈਨਲ ਦਾ, ਜਿਨ੍ਹਾਂ ਨੇ ਮੇਰੇ ਵਰਗੇ ਇੱਕ ਛੋਟੇ ਜਿਹੇ ਬੰਦੇ ਨੂੰ ਚੁਣਿਆ, ਔਰ ਮੈਂ ਸਾਰੇ ਪੰਜਾਬ ਦਾ ਧੰਨਵਾਦ ਕਰਦਾ ਕਿ ਤੁਸੀਂ ਪੰਜਾਬੀਆਂ ਨੇ ਪੰਜਾਬੀਆਂ ਦੀ ਬਾਂਹ ਫੜੀ ਹੈ। ਅਤੇ ਇੱਕ ਦੌਰ ਸੀਗਾ ਕਿ ਸਾਡੇ ਕੋਲ ਵੀ ਜ਼ਮੀਨਾਂ ਸੀਗੀਆਂ, ਖੇਤੀ ਵਧੀਆ ਤਰੀਕੇ ਨਾਲ ਕਰਦੇ ਸੀ, ਔਰ ਲਾਲਚ ਵਸ ਆ ਕੇ 2008-9 ਵਿੱਚ ਆਪਣੀ ਜ਼ਮੀਨ ਆਪਣੀ ਮਾਂ ਨੂੰ ਵੇਚ ਕੇ ਜੋ ਨਤੀਜਾ ਮੈਂ ਭੁਗਤਿਆ ਉਹ ਸਾਰੀ ਜ਼ਿੰਦਗੀ ਨਹੀਂ ਮੈਂ ਭੁੱਲ ਸਕਦਾ। ਅਤੇ ਬੜੇ ਮਤਲਬ ਸੋਚਿਆ ਸੀ ਕਿ ਮਹਿੰਗੀਆਂ 1.5 ਕਰੋੜ ਰੁਪਏ ਕਿੱਲੇ ਦੀ ਜ਼ਮੀਨ ਵੇਚ ਕੇ ਜ਼ਿਆਦਾ ਜ਼ਮੀਨ ਲੈ ਲਾਂਗੇ ਔਰ ਕੋਠੀਆਂ ਗੱਡੀਆਂ ਲਵਾਂਗੇ, ਲੇਕਿਨ ਆਪਣੀ ਮਾਂ ਨੂੰ ਜਦੋਂ ਵੇਚਿਆ ਤਾਂ ਉਹਦਾ ਨਤੀਜਾ ਮੇਰੇ ਨਾਲ ਇਹ ਹੋਇਆ ਕਿ ਆਪਾਂ ਰੋਟੀ ਤੋਂ ਵੀ ਮੁਹਤਾਜ ਹੋ ਗਏ।
ਮੁਹਤਾਜ ਹੋ ਗਏ।
ਮਤਲਬ 17-18 ਸਾਲਾਂ 'ਚ ਇਸ ਕਦਰ ਪਲਟਾ ਮਾਰਿਆ ਔਰ ਅੱਜ ਦਿਹਾੜੀਆਂ ਕਰਨ ਨੂੰ ਮਜਬੂਰ ਹੋ ਗਏ।
ਨਹੀਂ, ਐਕਚੁਅਲੀ ਹੋਇਆ ਕੀ ਸੀ ਤੁਹਾਡੇ ਨਾਲ? ਕਿਉਂਕਿ ਤੁਸੀਂ ਜ਼ਮੀਨ ਵੇਚੀ, ਰਕਮ ਮਿਲੀ ਹੋਣੀ ਹੈ, ਜਾਂ ਫਿਰ ਐਕਚੁਅਲੀ ਮਾਮਲਾ ਕੀ ਸੀਗਾ? ਕਿਉਂਕਿ ਠੱਗੀ ਹੋਈ ਹੈ ਕਿਤੇ ਤੁਹਾਡੇ ਨਾਲ?
ਸਾਡੇ ਨਾਲ ਠੱਗੀ ਹੋਈ ਹੈ। ਅਸੀਂ ਜਿਵੇਂ ਵੇਚੀ ਸੀ ਬਾਜਵਾ ਡਿਵੈਲਪਰ ਨੂੰ, ਜਰਨੈਲ ਸਿੰਘ ਬਾਜਵਾ ਨੂੰ, ਸਨੀ ਇਨਕਲੇਵ ਵਾਲਿਆਂ ਨੂੰ, ਅਤੇ ਉਸ ਟਾਈਮ ਉਹਨਾਂ ਨੇ 2008-9 ਵਿੱਚ ਸਾਨੂੰ ਕਿਹਾ ਕਿ 1.5 ਕਰੋੜ ਰੁਪਏ, ਉਹ ਆਪ ਸਾਡੇ ਘਰਾਂ ਆਏ ਕਿ ਤੁਸੀਂ ਜ਼ਮੀਨ ਵੇਚ ਦਿਓ, ਮੈਂ ਤੁਹਾਨੂੰ ਜਲਦੀ ਪੈਸੇ ਦੇ ਦੂੰਗਾ।
ਹੂੰ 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 ਹੂੰ
ਅਤੇ ਐਂ ਕਰਦੇ ਕਰਦੇ ਅਸੀਂ ਗੱਲਾਂ 'ਚ ਆ ਗਏ। ਫਿਰ ਉਹਨੇ ਸਾਨੂੰ ਜਦੋਂ ਗੱਲਬਾਤ ਹੋਈ ਤਾਂ ਉਹ ਕਹਿੰਦਾ 2.5 ਸਾਲਾਂ 'ਚ ਮੈਂ ਪੈਸੇ ਦੇ ਦੂੰਗਾ ਤੁਹਾਨੂੰ।
ਠੀਕ ਹੈ।
ਚਲੋ ਅਸੀਂ ਕਿਹਾ ਚਲੋ ਇੱਥੋਂ ਵੇਚ ਕੇ ਹੌਲੀ ਹੌਲੀ ਅੱਗੇ ਲੈ ਲਾਂਗੇ ਜ਼ਮੀਨ।
ਹੂੰ
ਅਤੇ ਉਹਦੇ ਵਿੱਚ ਬਾਅਦ ਵਿੱਚ ਉਹਨੇ ਬਾਜਵਾ ਡਿਵੈਲਪਰ ਨੇ ਸਾਨੂੰ ਕਿਹਾ ਕਿ ਤੁਸੀਂ ਜ਼ਮੀਨ ਨਾ ਲਓ, ਜ਼ਮੀਨ ਲਓਗੇ ਤਾਂ 5-7 ਸਾਲਾਂ 'ਚ ਲੱਖ 2 ਲੱਖ ਹੀ ਕਿੱਲੇ ਦਾ ਵਧੂਗਾ, ਕਿ ਤੁਸੀਂ ਪਲਾਟ ਲੈ ਲਓ, ਰਿਹਾਇਸ਼ੀ ਪਲਾਟ।
ਹੂੰ ਹੂੰ ਪਲਾਟ ਲੈ ਲਓ। ਹੂੰ
ਅਤੇ ਅਸੀਂ ਗੱਲਾਂ 'ਚ ਆ ਗਏ ਉਹਨਾਂ ਦੀ, ਅਤੇ ਅਸੀਂ ਕਿਹਾ ਚਲੋ ਪਲਾਟ ਲੈ ਲੈਂਦੇ ਹਾਂ ਜੀ, ਪੈਸੇ ਤਾਂ ਦੇ ਹੀ ਨਹੀਂ ਰਿਹਾ ਸੀ, ਕਿ ਚਲੋ ਆਪਾਂ ਪਲਾਟ ਲੈ ਲੈਂਦੇ ਹਾਂ।
ਹੂੰ ਹੂੰ ਵੀ ਪਲਾਟ ਹੀ ਦੇ ਦੇਵੇ, ਚੱਲ
ਪਲਾਟ ਦੇ ਤੇ ਉਹਨੇ, ਲੇਕਿਨ ਰਜਿਸਟਰੀਆਂ ਨਹੀਂ ਕਰਾਈਆਂ ਸਾਡੇ, ਹੈ ਨਾ, ਕੱਚੇ ਕਾਗਜ਼ ਬਣਾਤੇ NDCਆਂ।
ਕਰਾਈਆਂ ਨੇ। ਹੂੰ ਹੂੰ ਹੂੰ
ਔਰ ਅਸੀਂ ਜਦੋਂ ਉਹਨੂੰ ਕਹਿਣਾ ਰਜਿਸਟਰੀ ਕਰਾ ਕੇ ਦੇ, ਤਾਂ ਉਹਨੇ ਸਾਨੂੰ ਟਰਕਾਈ ਜਾਣਾ ਜੀ, ਨਹੀਂ ਮੈਂ ਕਿਹੜੇ ਭੱਜੂਗਾ।
ਹੂੰ
ਅਤੇ ਅਸੀਂ ਵੀ ਇਹੀ ਸੋਚਿਆ ਕਿ ਯਾਰ ਐਡਾ ਬੜਾ ਕਾਰੋਬਾਰੀ ਹੈ ਕਿ ਭੱਜਣ ਤਾਂ ਲੱਗਿਆ ਨਹੀਂ।
ਹੂੰ
ਲੇਕਿਨ ਇਹ ਪਤਾ ਉਹਦੀ ਮਨਸ਼ਾ ਸਾਨੂੰ ਪਤਾ ਨਹੀਂ ਸੀ, ਉਹ ਬਾਅਦ 'ਚ ਪਤਾ ਲੱਗੀ ਜਦੋਂ ਡਿਵੈਲਪਮੈਂਟ ਹੁੰਦੀ ਹੈ ਨਵੀਂ ਖੇਤਾਂ ਵਾਲੀ ਜ਼ਮੀਨਾਂ 'ਚ, ਉੱਥੇ ਡਿਵੈਲਪਮੈਂਟ ਲੇਟ ਹੁੰਦੀ ਹੈ, 8-10 ਸਾਲ ਲੱਗ ਜਾਂਦੇ ਆ।
ਬਿਲਕੁਲ। ਹੂੰ ਹੂੰ
ਅਤੇ 8-10 ਸਾਲ ਤਾਂ ਸਾਨੂੰ ਦਿਖਾਈ ਗਿਆ ਕਿ ਤੁਹਾਡੇ ਪਲਾਟ ਪਏ ਆ ਜੀ, ਤੁਹਾਡੇ ਪਲਾਟ ਪਏ ਆ। ਲੇਕਿਨ ਜਦੋਂ ਉੱਥੇ ਕੋਠੀਆਂ ਬਣਨ ਲੱਗ ਗਈਆਂ, ਫਿਰ ਸਾਨੂੰ ਮਾੜਾ ਜਿਹਾ ਮਹਿਸੂਸ ਹੋਇਆ ਕਿ ਯਾਰ ਠੱਗੀ ਨਾ ਵੱਜੇ।
ਔਰ ਜਦੋਂ ਅਸੀਂ ਉਹਨੂੰ ਮਿਲਣਾ, ਉਹਨੇ ਕਹਿਣਾ, ਨਹੀਂ ਜੀ, ਮੈਂ ਤੁਹਾਨੂੰ ਅੱਗੇ ਜ਼ਿਆਦਾ ਬੜੇ ਪਲਾਟ ਦੇ ਦੂੰਗਾ।
ਹੂੰ ਹੂੰ
ਮੈਂ ਗੱਲਾਂ 'ਚ ਉਲਝਾ ਉਲਝਾ ਕੇ ਸਾਡਾ ਉਹਨੇ 17 18 ਸਾਲ ਦਾ ਸਮਾਂ ਖਰਾਬ ਕਰਿਆ ਔਰ ਸਾਨੂੰ ਮੁੱਲ ਤਾਂ ਕੀ ਕੁਝ ਵੀ ਨਹੀਂ ਮਿਲਿਆ।
ਹੂੰ ਹੂੰ
ਜ਼ਮੀਨ ਦਾ 1.5 ਕਰੋੜ ਤਾਂ ਕੀ, ਬਸ ਇੱਕ ਸੌਦੇ ਦੀ ਰਕਮ ਜ਼ਰੂਰ ਵੱਡੀ ਸੀਗੀ, ਲੇਕਿਨ ਮਿਲਿਆ ਕੱਖ ਨਹੀਂ।
ਹੂੰ ਮਿਲਿਆ ਕੱਖ ਨਹੀਂ। ਮੰਨ ਲਓ ਪਲਾਟ ਵੀ ਗਿਆ, ਜ਼ਮੀਨ ਵੀ ਗਈ, ਪੱਲੇ ਕੱਖ ਨਹੀਂ ਬਚਿਆ ਤੇ ਅੱਜ ਗੁਜ਼ਾਰੇ ਦੇ ਲਈ ਕੰਮ ਕਰਨਾ ਪੈ ਰਿਹਾ ਕਹਿ ਲਓ।
ਗੁਜ਼ਾਰੇ ਲਈ ਇਸ ਕਦਰ 10-10 ਰੁਪਏ ਨੂੰ ਮੁਹਤਾਜ ਹੋ ਗਏ ਕਿ ਤੁਹਾਨੂੰ ਦੱਸ ਨਹੀਂ ਸਕਦੇ ਆਪਣੀ ਹੱਡ ਬੀਤੀ।
ਹੂੰ
ਬੱਚਿਆਂ ਨੇ ਕੁਝ ਮੰਗਣਾ ਤਾਂ ਆਪਣੇ ਕੋਲ ਹੈ ਹੀ ਨਹੀਂ।
ਹੂੰ
ਗੁੱਸਾ ਆਉਂਦਾ ਜਦੋਂ ਆਪਣੇ ਕੋਲ ਕੱਖ ਵੀ ਨਾ ਹੋਵੇ। ਜੇ ਕਿਸੇ ਆਪਣੇ ਬੱਚੇ ਵੀ ਇੱਕ ਆਪਣੇ ਕਾਲਜੇ ਦਾ ਟੋਟਾ ਹੀ ਹੁੰਦੇ ਆ।
ਬਿਲਕੁਲ।
ਔਰ ਮੇਰੇ ਕੋਲ ਜਦੋਂ ਪੈਸੇ ਨਾ ਹੋਣੇ ਤਾਂ ਆਪਾਂ ਦੇ ਤਾਂ ਕੁਝ ਸਕਦੇ ਨਹੀਂ ਸੀ, ਖਾਲੀ ਜੇਬ ਸੀਗੀ।
ਦੇ ਤਾਂ ਨਹੀਂ।
ਫਿਰ ਐਂ ਕਰਦੇ ਕਰਦੇ ਜ਼ਮੀਨਾਂ ਵੀ ਠੇਕੇ 'ਤੇ ਲਈਆਂ, ਲੇਕਿਨ ਹੁਣ ਸ਼ਹਿਰ ਡਿਵੈਲਪਮੈਂਟ ਨਾਲ ਦੀ ਨਾਲ ਹੋਈ ਗਈ ਤਾਂ ਹੁਣ ਜ਼ਮੀਨਾਂ ਵੀ ਨਹੀਂ ਮਿਲਦੀਆਂ।
ਹੂੰ ਹੂੰ ਡਿਵੈਲਪ ਹੋ ਰਿਹਾ। ਹੂੰ
ਔਰ ਅਸੀਂ ਤਾਂ ਗੋਭੀ ਔਰ ਆਲੂ ਦੇ ਕਾਸ਼ਤਕਾਰ ਸੀਗੇ ਔਰ ਹੁਣ ਦੌਰ ਚਲੇ ਗਿਆ ਇਹੋ ਜਿਹਾ ਕਿ ਆਪਣੀ ਜੇਬ ਵਿੱਚ ਦਵਾਨੀ ਹੈ ਨਹੀਂ, ਤਾਂ ਠੇਕੇ ਵਾਲੇ ਵੀ ਅੱਜ ਕੱਲ੍ਹ ਕਹਿੰਦੇ ਕਿ ਸਾਨੂੰ ਰਕਮ ਅੱਧ ਤਾਂ ਦਿਓ ਪਹਿਲਾਂ।
ਹੂੰ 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 ਬਿਲਕੁਲ।
ਅਤੇ ਬਸ ਐਂ ਕਰਦੇ ਕਰਦੇ ਫਿਰ ਰਿਸ਼ਤੇਦਾਰਾਂ ਨਾਲ ਵੀ ਖੇਤੀ ਦਾ ਕੰਮ ਕਰਿਆ, ਲੇਕਿਨ ਹੌਲੀ ਹੌਲੀ ਜਦੋਂ ਦੇਖਿਆ ਕਿ ਯਾਰ ਇੱਥੋਂ ਤਾਂ ਗੁਜ਼ਾਰਾ ਹੋ ਨਹੀਂ ਰਿਹਾ, ਫਿਰ ਐਂ ਕਰਦੇ ਕਰਦੇ ਕਾਫੀ ਸਮਾਂ ਲੰਘ ਗਿਆ।
ਹੂੰ ਹੋ ਨਹੀਂ ਰਿਹਾ।
ਫਿਰ ਬਸ ਮਹਾਰਾਜ ਨੇ, ਅਕਾਲ ਪੁਰਖ ਨੇ ਇੱਕ ਸੋਝੀ ਬਖਸ਼ੀ ਮਾੜੀ ਜਿਹੀ ਕਿ ਦਿਮਾਗ 'ਚ ਗੱਲ ਆਈ ਕਿ ਚਲੋ ਖਾਣਾ ਘਰ ਤੋਂ ਬਣਾ ਕੇ ਲੈ ਜਾਂਦੇ ਹਾਂ।
ਹੂੰ ਹੂੰ ਹੂੰ
ਅਤੇ ਬਸ ਆਹ ਸਿੰਪਲ ਜਿਹਾ ਛੋਟਾ ਜਿਹਾ ਘਰ ਦੇ ਭਾਂਡਿਆਂ 'ਚ ਸ਼ੁਰੂਆਤ ਕਰੀ ਹੈ।
ਹੂੰ ਚਲੋ ਉਦੋਂ ਜ਼ਿੰਦਗੀ ਸੀ, ਜ਼ਮੀਨ ਸੀਗੀ ਕੋਲ, ਭਾਵੇਂ ਪੱਲੇ ਕੱਖ ਵੀ ਨਾ ਹੋਵੇ, ਜ਼ਮੀਨ ਸੀਗੀ ਰੱਖੀ ਹੋਈ ਸੀ, ਆਪਣੀ ਖੁਦ ਦੀ ਜ਼ਮੀਨ ਸੀ, ਪੁਰਖਿਆਂ ਦੀ ਜ਼ਮੀਨ ਸੀ।
ਔਰ
ਜਦੋਂ ਉਹ ਚਲੀ ਗਈ, ਜ਼ਿੰਦਗੀ ਦੇ ਵਿੱਚ ਕਿੰਨਾ ਕੁ ਬਦਲਾਅ ਆਇਆ? ਟੁੱਟੇ ਹੋਏ ਹੋਵੋਗੇ ਜ਼ਰੂਰ ਇੱਕ ਵਾਰ।
ਦੇਖੋ ਜੀ, ਬਦਲਾਅ ਤਾਂ ਇੰਨਾ ਜ਼ਿਆਦਾ ਆ ਗਿਆ ਕਿ ਆਪਣੇ ਭਾਈ ਭੈਣਾਂ ਨੇ ਸਭ ਨੇ ਮੂੰਹ ਮੋੜ ਲਿਆ, ਹੈ ਨਾ, ਰਿਸ਼ਤੇਦਾਰਾਂ ਨੇ।
ਹੂੰ ਮੂੰਹ ਮੋੜ ਲਿਆ। ਪੈਸਾ ਹੈ ਤਾਂ ਸਭ ਕੁਝ ਹੈ।
ਬਿਲਕੁਲ। ਔਰ ਜਦੋਂ ਤੁਹਾਡੇ ਕੋਲ ਪੈਸਾ ਨਹੀਂ ਤਾਂ ਆਪਣੇ ਰਿਸ਼ਤੇਦਾਰਾਂ 'ਚ, ਭਾਈ ਭੈਣਾਂ 'ਚ ਵੀ ਇੱਜ਼ਤ ਨਹੀਂ ਹੈਗੀ।
ਹੂੰ
ਔਰ ਜਿਵੇਂ ਐਂ ਕਹਿੰਦੇ ਆ ਨਾ, ਜਿਵੇਂ ਖਾਲੀ ਜੇਬ ਤਾਂ ਕੋਈ ਵੈਸੇ ਨਹੀਂ ਸਿਆਣਦਾ, ਹੈ ਨਾ।
ਹੂੰ
ਔਰ ਬਸ ਉਸੇ ਨੂੰ ਮੁੱਦੇ ਨਜ਼ਰ, ਔਰ ਮੈਂ ਤਾਂ ਬੇਸਿਕਲੀ ਆਪਣੇ ਪਰਿਵਾਰ ਦਾ ਚੁੱਲ੍ਹਾ ਹੀ ਬਲਣਾ ਬੰਦ ਹੋ ਗਿਆ ਸੀ ਔਰ ਉਹਨੂੰ ਛੋਟੀ ਜਿਹੀ ਸ਼ੁਰੂਆਤ ਕਰੀ ਹੈ ਬੜੇ ਛੋਟੇ ਜਿਹੇ ਲੈਵਲ ਤੋਂ।
ਬਿਲਕੁਲ। ਹੂੰ ਹੂੰ ਹੂੰ
ਔਰ ਇੱਕ ਆਪਣਾ ਮਿੱਤਰ ਹੈ, ਉਹਨੇ 30,000 ਰੁਪਏ ਮੈਨੂੰ ਦਿੱਤੇ,
ਹੂੰ ਉਦੋਂ ਉਸ ਟਾਈਮ ਦੇ ਵਿੱਚ।
ਉੱਥੋਂ ਸ਼ੁਰੂਆਤ ਕਰੀ ਹੈ।
ਹੂੰ ਤੇ ਕਹਿ ਲਓ ਕਿਤੇ ਨਾ ਕਿਤੇ ਮਿੱਤਰ ਨੇ 30,000 ਰੁਪਏ ਦਿੱਤੀ, ਉਹਨੇ ਬਾਂਹ ਫੜੀ ਐਜ਼ ਏ ਦੋਸਤ ਹੈ, ਹਨਾ, ਪਿਆਰ ਸੀ ਤੁਹਾਡੇ ਵਿਚਕਾਰ। ਜੇ ਉਹ ਨਾ ਵੀ ਹੁੰਦਾ ਤਾਂ ਹਾਲਾਤ ਸ਼ਾਇਦ ਅੱਜ ਕਿਤੇ ਹੋਰ ਹੋਣੇ ਸੀਗੇ। ਇੱਕ ਇੱਕ ਰੁਪਏ ਨੂੰ ਮੁਹਤਾਜ ਕਰਵਾ ਦਿੰਦੀ ਹੈ ਜ਼ਿੰਦਗੀ ਕਿਤੇ ਨਾ ਕਿਤੇ ਕਹਿ ਲਓ।
ਦੇਖੋ ਜੀ, ਦੌਰ ਤਾਂ ਆਪਾਂ ਹੰਢਾਇਆ ਉਹ,
ਹੂੰ
ਔਰ ਮੇਰੇ ਕੋਲ ਲਫ਼ਜ਼ ਨਹੀਂ ਹੈਗੇ।
ਚਲੋ ਰਜਿੰਦਰ ਜੀ, ਕੋਈ ਨਹੀਂ, ਜ਼ਿੰਦਗੀ ਹੈ, ਰੰਗ ਅਨੇਕ ਹੁੰਦੇ ਨੇ ਜ਼ਿੰਦਗੀ ਦੇ ਵਿੱਚ। ਕਿਤੇ ਨਾ ਕਿਤੇ ਕਹਿ ਲਓ ਅੱਜ ਤੁਸੀਂ ਧੋਖਾ ਖਾਧਾ, ਤੁਹਾਨੂੰ ਜ਼ਿੰਦਗੀ ਦੀ ਮਾਰ ਪਈ ਹੈ। ਅੱਜ ਲੱਖਾਂ ਪੰਜਾਬੀ ਨੇ ਜੋ ਇਹ ਕਦਮ ਚੁੱਕਣ ਜਾ ਰਹੇ ਨੇ, ਬਿਲਡਰਾਂ ਨੂੰ ਆਪਣੀਆਂ ਜ਼ਮੀਨਾਂ ਦੇ ਰਹੇ ਨੇ, ਭਾਵੇਂ ਉਹ ਸਰਕਾਰ ਦੀ ਕੋਈ ਨੀਤੀ ਹੈ, ਭਾਵੇਂ ਗੈਰ ਸਰਕਾਰੀ ਨੀਤੀ ਹੈ, ਆਪਣੀ ਜਿਹੜੀ ਜ਼ਮੀਨ ਹੈ ਮਾਂ ਦੇ ਬਰਾਬਰ ਹੈ, ਉਸ ਨੂੰ ਵੇਚ, ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਕੀ ਨਸੀਹਤ ਹੈ ਤੁਹਾਡੀ?
ਮੈਂ ਤਾਂ ਇਹੀ ਕਹਿੰਦਾ ਜੀ, ਇੱਕ ਵੀ ਮਰਲਾ ਜ਼ਮੀਨ, ਇੱਕ ਵੀ ਇੰਚ ਨਹੀਂ ਦੇਣੀ, ਨਾ ਸਰਕਾਰ ਨੂੰ ਦੇਣੀ ਹੈ, ਨਾ ਦੇਣੀ ਹੈ ਪ੍ਰਾਈਵੇਟ ਬਿਲਡਰਾਂ ਨੂੰ, ਕਿਉਂਕਿ ਸਭ ਨੇ ਅਡੰਬਰ ਰਚਿਆ ਔਰ ਜ਼ਿਮੀਂਦਾਰਾਂ ਨੂੰ ਠੱਗ ਰਹੇ ਹੈ।
ਹੂੰ ਹੂੰ ਹੂੰ
ਇੱਕ ਵਾਰੀ ਮਿੱਠੀਆਂ ਮਿੱਠੀਆਂ ਗੱਲਾਂ ਕਰਕੇ ਫਸਾ ਲੈਂਦੇ ਹੈ ਔਰ ਬਾਅਦ ਵਿੱਚ ਨਤੀਜਾ ਮੇਰੇ ਨਾਲ ਵੀ ਹੋਇਆ।
ਹੂੰ
ਮੇਰੇ ਨਾਲ ਤਾਂ ਕਿਹਾ ਹੋਇਆ, ਬਹੁਤ ਦੁਨੀਆ, ਬਹੁਤ ਦੁਨੀਆ ਨੇ ਜਿਹੜੇ ਵਿਚਾਰੇ ਸਾਹਮਣੇ ਹੀ ਨਹੀਂ ਆਉਂਦੇ।
ਬਹੁਤ ਲੋਕ ਪਏ ਨੇ ਹਲੇ। ਹੂੰ
ਔਰ ਖਾਸ ਕਰ ਬਾਜਵਾ ਡਿਵੈਲਪਰ ਸਨੀ ਇਨਕਲੇਵ ਵਾਲਾ ਜਿਹੜਾ ਮਾਲਕ ਹੈ, ਉਹ ਆਪ ਜੇਲ੍ਹ ਵਿੱਚ ਹੈ ਹੁਣ ਵੀ, ਔਰ ਹਜ਼ਾਰਾਂ ਹੀ ਲੱਖਾਂ ਲੋਕਾਂ ਨੂੰ ਉਹਨੇ ਠੱਗਿਆ।
ਹੂੰ ਹੂੰ
ਤਾਂ ਮੈਂ ਤਾਂ ਬੇਨਤੀ ਕਰਦਾ, ਜਿਹੜੀ Landpolling ਸਕੀਮ ਵਿੱਚ ਵੀ ਨਾ ਆਇਓ ਗੱਲਾਂ 'ਚ, ਡਟ ਕੇ ਵਿਰੋਧ ਕਰੋ। ਸਾਰੇ ਪੰਜਾਬ ਨੂੰ ਬੇਨਤੀ ਹੈ ਕਿ ਸਾਨੂੰ ਨਹੀਂ, ਸਾਡੀਆਂ ਜ਼ਮੀਨਾਂ ਸਾਨੂੰ ਰਹਿਣ ਦਿਓ। ਹੁਣ ਹੜ੍ਹ ਆਏ ਵੇ ਹੈ, ਭਾਵੇਂ ਅਸੀਂ ਸਵਾਰ ਲਾਂਗੇ, ਸਾਡੇ ਕੋਲ ਭਾਵੇਂ ਰੇਤਾ ਵੀ ਚੜ੍ਹ ਗਿਆ 20-20 ਫੁੱਟ, ਆਪਾਂ ਉਹਨੂੰ ਹੌਲੀ ਹੌਲੀ ਸਵਾਰ ਲਓ, ਕਿਉਂਕਿ ਜਿਹੜੀਆਂ ਨਵੀਆਂ ਨਸਲਾਂ ਹੈ, ਸਾਡੀ ਜ਼ਮੀਨ ਜਿਹੜੀ ਹੈ ਜੱਟਾਂ ਜ਼ਿਮੀਂਦਾਰਾਂ ਦੀ ਸਭ ਤੋਂ ਬੜੀ ਪੂੰਜੀ ਹੈ, ਔਰ ਜੇ ਜ਼ਮੀਨਾਂ ਹੈਗੀਆਂ ਤਾਂ ਪੰਜਾਬ ਹਰਾ ਭਰਾ ਹੈਗਾ।
ਹੂੰ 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 ਸਭ ਤੋਂ ਵੱਡੀ ਪੂੰਜੀ ਹੈ। ਹੂੰ ਉਹੀ ਆ, ਭਾਵੇਂ ਕੁਝ ਵੀ ਨਾ ਹੋਵੇ, ਖੇਤੀ ਕਰਕੇ ਖਾ ਲਾਂਗੇ।
ਖੇਤੀ ਕਰਕੇ ਖਾ ਲਓ, ਭਾਵੇਂ ਮੈਲੇ ਕੁਚੈਲੇ ਕੱਪੜਿਆਂ 'ਚ ਰਹਿ ਲਓ, ਲੇਕਿਨ ਆਪਣੀ ਚੀਜ਼ ਆਪਣੇ ਕੋਲ ਹੈਗੀ ਤਾਂ ਹੈ।
ਹੂੰ ਹੂੰ ਹੂੰ
ਔਰ ਅੱਜ ਤੁਸੀਂ ਦੇਖ ਲਓ Mohali ਦੇ ਸਾਰੇ ਪਿੰਡ, ਬਨੂੜ ਤੱਕ, ਇੱਧਰ ਰੋਪੜ ਤੱਕ, ਔਰ ਅਣਗਿਣਤ ਸਾਰੇ ਪੰਜਾਬ ਦੇ ਵਿੱਚ ਕਲੋਨੀਆਂ ਨੇ।
ਹੂੰ ਹੂੰ
ਇੰਨਾ ਜ਼ਿਆਦਾ ਮਤਲਬ ਲੋਕਾਂ ਕੋਲ ਜਾ ਰਹੇ ਆ ਜ਼ਿਮੀਂਦਾਰਾਂ ਕੋਈ, ਸਾਨੂੰ ਜ਼ਮੀਨ ਦੇ ਦਿਓ, ਜ਼ਮੀਨ ਦੇ ਦਿਓ।
ਹੂੰ
ਔਰ ਜ਼ਮੀਨ ਅਸੀਂ ਪੜ੍ਹੇ ਲਿਖੇ ਹੁੰਦੇ ਨਹੀਂ ਜ਼ਿਮੀਂਦਾਰ ਜ਼ਿਆਦਾਤਰ, ਔਰ ਅਸੀਂ ਗੱਲਾਂ 'ਚ ਆ ਜਾਂਦੇ ਹਾਂ ਔਰ ਇਹ ਸਾਨੂੰ ਫਿਰ ਠੱਗਦੇ ਹੈ, ਹੈ ਨਾ, ਠੱਗ ਕੇ ਲੰਘ ਜਾਂਦੇ ਹੈ।
ਹੂੰ ਹੂੰ ਹੂੰ
ਔਰ ਪ੍ਰੈਕਟੀਕਲ ਜੇ ਤੁਸੀਂ ਤੌਰ 'ਤੇ ਦੇਖੋ ਤਾਂ ਜ਼ਮੀਨ ਦੇ ਵਿੱਚ ਤੁਸੀਂ ਭਾਵੇਂ ਸਬਜ਼ੀਆਂ ਲਾ ਲਓ, ਕੋਈ ਡੰਗਰ ਡੈਰੀ ਫਾਰਮ ਕਰ ਲਓ, ਕੋਈ ਬੱਕਰੀਆਂ ਰੱਖ ਲਓ, ਮੁਰਗੀ ਫਾਰਮ ਰੱਖ ਲਓ, ਲੇਕਿਨ ਜ਼ਮੀਨਾਂ ਨਾ ਵੇਚੋ।
ਹੂੰ
ਮੈਂ ਤਾਂ ਬੇਨਤੀ ਕਰ ਸਕਦਾ।
ਹੂੰ ਹੂੰ
ਔਰ Landpolling ਦੇ ਦੇਖੋ ਕੇਂਦਰ ਸਰਕਾਰ ਹੋ ਗਈ ਜਾਂ ਪੰਜਾਬ ਸਰਕਾਰ, ਇਹਨਾਂ ਨੇ ਜਿਹੜੇ ਲੱਖਾਂ ਹੀ ਏਕੜ ਜ਼ਮੀਨ ਤੁਹਾਡੀ ਐਕਵਾਇਰ ਕਰਕੇ ਸਾਨੂੰ ਨੌਕਰ ਬਣਾ ਦੇਣਾ।
ਹੂੰ
ਔਰ ਤੁਸੀਂ ਹਾਲਾਤ ਦੇਖ ਲਓ ਸਾਡੇ, ਆਪਾਂ ਖਰੜ ਦੇ ਲਾਗ-ਪਾਸ ਦੇ ਜਿੰਨੇ ਪਿੰਡਾਂ ਦੀਆਂ ਜ਼ਮੀਨਾਂ ਵਿਕੀਆਂ, ਜ਼ਿਆਦਾਤਰ ਮੇਰੀ ਉਮਰ ਦੇ ਲੋਕ ਗਾਰਡ ਬਣੇ ਹੈ, ਸਿਕਿਉਰਿਟੀ ਗਾਰਡ ਹੀ ਹੈ ਜ਼ਿਆਦਾਤਰ, ਹੈ ਨਾ।
ਹੂੰ ਹੂੰ
ਭਾਵੇਂ ਆਪਾਂ ਜ਼ਮੀਨਾਂ ਦੂਰ ਦੁਰਾਡੇ ਲੈ ਲਈਆਂ, ਲੇਕਿਨ ਉੱਥੇ ਵੀ ਅਸੀਂ ਖੇਤੀ ਕਰਨਾ ਛੱਡ ਕੇ ਆਪਾਂ ਠੇਕੇ 'ਤੇ ਦੇ ਦੇ ਕੇ ਆਪਣਾ ਠੇਕਾ ਲੈ ਲੈਂਦੇ ਹਾਂ, ਤਾਂ ਠੇਕੇ 'ਚ ਆਪਾਂ ਨੂੰ ਕਿਆ ਮਿਲਦਾ? ਤਾਂ ਮੈਂ ਤਾਂ ਇਹੀ ਕਹੂੰਗਾ, ਤੁਸੀਂ ਸਬਜ਼ੀਆਂ ਦੀ ਪੈਦਾਵਾਰ ਕਰੋ। ਠੀਕ ਹੈ, ਅਸੀਂ ਕਣਕ ਜੀਰੀ ਨਹੀਂ ਲਾਉਂਦੇ, ਸਬਜ਼ੀਆਂ ਲਾਓ। ਸਬਜ਼ੀਆਂ 'ਚ ਤੁਹਾਨੂੰ ਕੈਸ਼ ਵਰਗਾ ਕੰਮ ਹੈ, ATM, ਜਿਵੇਂ ਬੈਂਕ ਦਾ ATM ਹੈ, ਇਹੋ ਜਿਹਾ ਹੈ। ਭਾਵੇਂ ਰੇਟ ਮੰਦਾ ਵੀ ਹੋਵੇ, ਤੁਹਾਡਾ ਘਰ ਦਾ ਗੁਜ਼ਾਰਾ ਚੱਲ ਸਕਦਾ।
ਸੋ ਰਜਿੰਦਰ ਜੀ, ਉਹ ਕੁੱਲ ਜ਼ਮੀਨ ਕਿੰਨੀ ਸੀ ਤੁਹਾਡੀ, ਕਿੰਨੀ ਕਿੱਲਿਆਂ ਦੇ ਵਿੱਚ ਜਿਹੜੀ ਸੀ ਉਹ ਬਾਜਵਾ ਬਿਲਡਰ ਨੂੰ ਦਿੱਤੀ ਸੀ?
ਸਾਡੇ ਕੋਲ ਜੀ ਟੋਟਲ ਮੁਸ਼ਤਰਕਾ ਖਾਤਾ ਸੀਗਾ। ਮੇਰੇ ਡੈਡੀ ਹੋਣੀ ਚਾਰ ਭਰਾ ਸੀਗੇ ਤੇ ਪੰਜ ਭੈਣਾਂ ਸੀਗੀਆਂ ਔਰ ਇੱਕ ਸਾਡੀ ਦਾਦੀ ਜੀ ਦਾ ਸ਼ੇਅਰ ਸੀਗਾ।
ਹੂੰ ਹੂੰ
ਟੋਟਲ 22 ਕਿੱਲੇ ਜ਼ਮੀਨ ਸੀਗੀ ਔਰ ਉਹਦੇ 'ਚ ਸਾਡਾ 10ਵਾਂ ਹਿੱਸਾ ਬਣਦਾ ਸੀ ਤਕਰੀਬਨ, ਤੇ ਬਸ ਸਾਰੇ ਹੀ ਬੰਦੇ ਰੁਲ ਗਏ ਉਹਦੇ 'ਚ।
ਹੂੰ। ਕਿਆ ਲਾਲਚ ਨੇ ਮਾਰ ਲਿਆ ਕਿਤੇ ਨਾ ਕਿਤੇ ਕਹਿ ਲਓ।
ਹਾਂ, ਲਾਲਚ। ਆਪਾਂ ਜਦੋਂ ਜ਼ਮੀਨ ਵੇਚ ਕੇ ਅਸੀਂ ਤਾਂ ਖਾਲੀ ਹੋ ਗਏ, ਤੁਹਾਡੇ ਪ੍ਰਤੱਖ ਹੈ, ਦੱਸਣ ਦੀ ਲੋੜ ਨਹੀਂ।
ਹੂੰ ਹੂੰ
ਭਾਵੇਂ ਅਕਾਲ ਪੁਰਖ ਨੇ ਜੋ ਵੀ ਰਚਨਾ ਰਚੀ, ਆਪਾਂ ਉਹਦੇ 'ਚ ਭਾਵੇਂ ਆਪਣੀ ਕਿਸਮਤ ਦੇ ਹੀ ਲੇਖ ਸੀਗੇ ਇਹ, ਲੇਕਿਨ ਸਭ ਕੁਝ ਹੁੰਦੇ ਹੋਏ ਵੀ ਅੱਜ ਆਪਾਂ ਰੋਡ 'ਤੇ ਹੈ ਔਰ 1000 1200 ਰੁਪਏ ਦੀ ਦਿਹਾੜੀ 'ਤੇ ਮੁਹਤਾਜ ਹੋ ਗਏ।
ਬਿਲਕੁਲ। ਪਰਿਵਾਰ 'ਚ ਕਿੰਨੇ ਮੈਂਬਰ ਨੇ ਤੁਹਾਡੇ ਕੁੱਲ ਆਪਣੇ?
ਪਰਿਵਾਰ ਵਿੱਚ ਮੇਰੀ ਮਦਰ ਹੈਗੀ ਹੈ ਜੀ, ਔਰ ਮੇਰੇ ਪਰਿਵਾਰ ਵਿੱਚ ਬੇਟਾ, ਇੱਕ ਬੇਟੀ ਹੈ, ਮੇਰੀ ਵਾਈਫ ਹੈ, ਔਰ ਇੱਕ ਸਾਡਾ ਭਾਈ ਗੁਜ਼ਰ ਗਿਆ ਤੇ ਉਹਦੀ ਮੇਰੀ ਵੱਡੀ ਭਰਜਾਈ ਹੈ ਤੇ ਬੇਟੀ ਹੈ ਉਹਨਾਂ ਦੀ।
ਗੁਜ਼ਾਰਾ ਹੋ ਜਾਂਦਾ ਇਸ ਕੰਮ ਦੇ ਨਾਲ ਫਿਲਹਾਲ?
ਬਸ ਗੁਜ਼ਾਰਾ ਤਾਂ ਨਹੀਂ, ਮਤਲਬ ਆਮ, ਮਤਲਬ ਇੱਕ ਆਈ ਚਲਾਈ ਜੀ ਚੱਲੀ ਜਾਂਦੀ ਹੈ ਜੀ।
ਚੁੱਲ੍ਹਾ ਬਲਦਾ ਹੋ ਜਾਂਦਾ ਕਿ?
ਚੁੱਲ੍ਹਾ ਬਸ ਐਂ ਹੈ ਕਿ ਚਲੋ ਪਹਿਲਾਂ ਬਿਲਕੁਲ ਹੀ ਕੰਗਾਲ ਹੋ ਗਏ ਸੀਗੇ, ਹੁਣ ਐਂ ਕਿ ਚਲੋ ਮਾੜਾ ਮੋਟਾ ਮਤਲਬ ਰੋਟੀ, ਸਾਦੀ ਰੋਟੀ ਖਾ ਸਕਦੇ ਹਾਂ ਆਪਾਂ।
ਹੂੰ ਹੂੰ ਹੂੰ
ਬਸ ਇਹ ਸਿਸਟਮ ਹੈਗਾ, ਉਹਦੇ ਅਕੋਰਡਿੰਗਲੀ ਚੱਲ ਰਹੇ ਹਾਂ।
ਹੂੰ। ਸੋ ਬਿਲਕੁਲ ਇਹ ਰਜਿੰਦਰ ਸਿੰਘ ਜੀ ਦੀ ਕਹਾਣੀ ਸੀ, ਜੋ ਕਿ ਪੰਜ ਫੇਜ਼ ਦੇ ਸਾਹਮਣੇ ਇੱਥੇ ਜਿਹੜਾ ਆ ਇਹਨਾਂ ਦੀ ਛੋਟੀ ਜਿਹੀ ਟੇਬਲ ਲੱਗਦਾ ਹੈ, ਉੱਥੇ ਨਾਨ ਵੈਜ ਵੇਚਣ ਦਾ ਕੰਮ ਕਰਦੇ ਨੇ, ਰੋਟੀ ਚਾਵਲ ਵੇਚਣ ਦਾ ਕੰਮ ਕਰਦੇ ਨੇ। ਸੋ ਇੱਕ ਬਹੁਤ ਹੀ ਦੁਖਦਾਈ ਕਹਾਣੀ ਹੈ। ਇਹਨਾਂ ਦਾ ਕਹਿਣਾ ਕਿ ਸਾਡੇ ਕੋਲ ਕਿੰਨੇ ਕਿੱਲੇ ਜ਼ਮੀਨ ਸੀ, ਕਰੋੜਾਂ ਦੇ ਮਾਲਕ ਸੀਗੇ, ਪਰ ਕਿਤੇ ਨਾ ਕਿਤੇ ਲਾਲਚ ਨੇ ਜਿਹੜਾ ਆ ਸਾਨੂੰ ਅੰਨ੍ਹਾ ਕਰ ਦਿੱਤਾ ਸੀ, ਜਿਸ ਨੂੰ ਲੈ ਕੇ ਬਿਲਡਰ ਨੂੰ ਜ਼ਮੀਨ ਦਿੱਤੀ ਤੇ ਬਿਲਡਰ ਨੇ ਅਜਿਹਾ ਝਾਂਸਾ ਦਿੱਤਾ, ਨਾ ਪੈਸੇ ਦਿੱਤੇ ਨਾ ਪਲਾਟ ਦਿੱਤੇ, ਤੇ ਅਸੀਂ ਹੁਣ ਸੜਕਾਂ ਤੇ ਆ ਗਏ ਹਾਂ। ਸੋ ਬਿਲਕੁਲ ਅਸੀਂ ਉਮੀਦ ਕਰਦੇ ਹਾਂ ਕਿ ਰਜਿੰਦਰ ਸਿੰਘ ਜੀ ਦੀ ਬਾਂਹ ਜਿਹੜੀ ਹੈ ਉੱਪਰ ਵਾਲਾ ਜ਼ਰੂਰ ਫੜੇ ਤੇ ਜ਼ਿੰਦਗੀ ਜਿਹੜੀ ਹੈ ਦੁਬਾਰਾ ਟਰੈਕ ਤੇ ਆ ਸਕੇ। ਇਹਨਾਂ ਦੇ ਵੱਲੋਂ ਇਹੀ ਅਪੀਲ ਕੀਤੀ ਜਾ ਰਹੀ ਹੈ ਕਿ ਜ਼ਮੀਨ ਸਾਡੀ ਮਾਂ ਵਰਗੀ ਹੈ, ਉਸ ਨੂੰ ਜਿਹੜਾ ਹੈ ਵੇਚਣਾ ਕਦੇ ਵੀ ਨਹੀਂ ਚਾਹੀਦਾ। ਕੈਮਰਾ ਅਸ਼ੋਕ ਦੇ ਨਾਲ ਮੈਂ ਵਿਵੇਕ ਰਾਜ, Nirpakh Post.